ਨਾਲ ਹਾਲ ਚਾਲ ਪੁੱਛਣਾ ਹਸਪਤਾਲ ਕੀ ਹਾਲਾਤ ਨੇ ਮੌਜੂਦਾ, ਕੀ ਕਹਿਣਾ ਚਾਹੁੰਦੇ?
ਦੇਖੋ, ਪਹਿਲੀ ਗੱਲ ਤਾਂ ਮੈਂ ਬਲਵਿੰਦਰ ਸਿੰਘ ਜਿਹੜਾ ਸਾਡੇ, ਚਲੋ ਸ਼ਾਇਦ ਜਿਹੜਾ ਸਾਡਾ ਇੱਕ ਅਹ, ਸਾਡੇ ਕੈਂਡੀਡੇਟ ਦਾ ਜੋ ਰਾਜ ਵਿਕਰਾਂਤ ਸਾਡੇ ਕੈਂਡੀਡੇਟ ਸੀ ਬਾਰਨ ਤੋਂ ਬਲਾਕ ਤਰਫ, ਔਰ ਜ਼ਿਲ੍ਹਾ ਪ੍ਰੀਸ਼ਦ ਦੇ ਹਰਪਾਲ ਸਿੰਘ ਜੀ, ਔਰ ਇਲੈਕਸ਼ਨ ਜਿਹੜੀ ਸੀ ਉਹ ਬੜੀ ਪੀਸਫੁਲ ਹੋ ਰਹੀ ਸੀ। ਸ਼ੁਰੂ ਤੋਂ ਮੇਰੀ ਕੋਸ਼ਿਸ਼ ਇਹ ਸੀ ਵੀ ਜਿਹੜਾ ਫੈਸਲਾ ਹੈ ਉਹ ਲੋਕਾਂ ਦਾ ਹੋਣਾ ਚਾਹੀਦਾ।
ਚਨੇ ਕੇ ਲਿਫਾਫੇ ਚ ਮਾੜਾ ਜਿਹਾ ਨਾਲ ਰੱਖ ਲਓ।
ਕਿਸੇ ਕਿਸਮ ਦੀ ਜਿਹੜੀ ਹੈਗੀ ਆ ਉਹ ਅਸ- ਮਤਲਬ ਕਿਸੇ ਵੀ ਪਾਰਟੀ ਵੱਲੋਂ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਔਰ ਰੂਲਿੰਗ ਪਾਰਟੀ ਦਾ ਇੱਕ ਮੰਤਰੀ ਹੋਣ ਦੇ ਜਿਹੜਾ ਅਹ, ਬਾਵਜੂਦ ਮੇਰੇ ਵੱਲੋਂ ਪੂਰੀ ਕੋਸ਼ਿਸ਼ ਸੀ ਕਿ ਜਿਹੜਾ ਮੇਰਾ ਬਿਹੇਵੀਅਰ ਹੈ ਉਹ ਐਗਜ਼ਾਮਪਲਰੀ ਹੋਵੇ। ਔਰ ਮੈਂ ਇਲੈਕਸ਼ਨ ਤੋਂ ਪਹਿਲਾਂ ਮੈਂ ਸਾਰੇ ਸੱਠ ਪਿੰਡਾਂ ਦੇ ਵਿੱਚ ਮੈਂ ਦੋ ਵਾਰੀ ਜਾ ਕੇ ਆਇਆ, ਗ੍ਰਾਂਟਾਂ ਦੇ ਕੇ ਆਇਆ, ਕੰਮ ਸ਼ੁਰੂ ਕਰਾਇਆ ਔਰ ਕਿਸੇ ਨਾਲ ਕੋਈ ਧੱਕਾ ਨਹੀਂ ਆ। ਸਾਡੀਆਂ ਸਾਰੀਆਂ ਸੀਟਾਂ ਦੇ ਉੱਤੇ ਅਕਾਲੀਆਂ ਦੇ ਵੀ ਕੈਂਡੀਡੇਟ ਹੈ, ਕਾਂਗਰਸ ਦੇ ਵੀ ਕੈਂਡੀਡੇਟ ਹੈ, ਔਰ ਜਿੱਥੇ ਬੀਜੇਪੀ ਨੂੰ ਕੈਂਡੀਡੇਟ ਮਿਲਿਆ ਉਹਨਾਂ ਦੇ ਵੀ ਕੈਂਡੀਡੇਟ ਹੈ।
ਚੰਨੀ ਜੀ, ਹੱਥ ਪਿੱਛੇ ਰੱਖੋ।
ਤਕਰੀਬਨ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਸੀ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਸੀ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ, ਲੇਕਿਨ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਜਿਹੜੀਆਂ ਦੂਜੀਆਂ ਪਾਰਟੀਆਂ ਹੈਗੀਆਂ, ਉਹਨਾਂ ਨੂੰ ਗੁੰਡਾਗਰਦੀ ਦੀ ਆਦਤ ਪਈ ਹੋਈ ਹੈ।
ਭਾਈ, ਮੋਬਾਈਲ ਥੋੜਾ ਉਧਰ ਨੂੰ ਕਰ ਲਓ।
ਸਾਡੇ ਬੂਥ ਦੇ ਉੱਤੇ ਸਵੇਰੇ ਰਸ਼ ਸੀਗਾ ਔਰ ਉਹਨਾਂ ਨੇ ਸਵੇਰ ਤੋਂ ਹੀ ਜਿਹੜਾ ਸੀਗਾ ਬਾਹਰਲੇ ਬੰਦੇ ਬੁਲਾ ਕੇ, ਸਾਡੇ ਉੱਥੇ ਲੇਡੀਜ਼ ਬੈਠੀਆਂ ਹੋਈਆਂ ਸੀ, ਉਹਨਾਂ ਨੂੰ ਇੰਟੀਮੀਡੇਟ ਕਰ ਲਗਾਤਾਰ ਉਹਨਾਂ ਨੂੰ ਇੰਟੀਮੀਡੇਟ ਕੀਤਾ ਜਾ ਰਿਹਾ ਸੀ।
ਪਿੱਛੇ ਵੀ ਮਾੜਾ ਜਿਹਾ।
ਔਰ ਸਾਡੇ ਮੈਨੂੰ ਉੱਥੋਂ ਰਿਪੋਰਟਸ ਆਈਆਂ, ਰਾਜ ਵਿਕਰਾਂਤ ਜੀ ਤੁਹਾਡੇ ਨਾਲ ਹੈ, ਇੱਧਰ ਆ ਜਾਓ ਬੇਟਾ, ਪਿੱਛੇ ਆ ਜਾਓ।
ਆ ਰਿਹਾ ਮੇਰੇ ਫਰੇਮ, ਟੈਨਸ਼ਨ ਨਹੀਂ ਲਓ।
ਸਾਡੇ ਕੈਂਡੀਡੇਟ ਉੱਥੇ ਸੀ, ਮੈਨੂੰ ਇਹਨਾਂ ਵੱਲੋਂ ਰਿਪੋਰਟਸ ਆਈਆਂ, ਜਿਹੜੇ ਸਾਡੇ ਬੰਦੇ ਹੋਰ ਅਬਜ਼ਰਵਰ ਸੀ ਉਹਨਾਂ ਨੇ ਕਿਹਾ ਜੀ ਸਾਨੂੰ ਇੱਥੇ ਨਾ ਜੀ ਬਹੁਤ ਜ਼ਿਆਦਾ ਇਹਨਾਂ ਨੇ ਜਿਹੜਾ ਮਾਹੌਲ ਹੈ ਉਹ ਔਰਤਾਂ ਦੇ ਉੱਤੇ ਘਟੀਆ ਕਿਸਮ ਦੇ ਕਮੈਂਟ ਹੋ ਰਹੇ ਆ। ਔਰ ਇਹਨੂੰ ਫੋਲੋ ਵੀ ਕੀਤਾ ਗਿਆ ਰਾਜ ਵਿਕਰਾਂਤ ਨੂੰ। ਸਕੂਟਰਾਂ ਤੇ ਜਿੱਥੇ ਜਾਂਦੇ ਸੀ ਉਹਨਾਂ ਨੂੰ ਫੋਲੋ ਕਰਦੇ ਸੀ ਬੰਦੇ, ਔਰ ਮਤਲਬ ਲੱਗ ਰਿਹਾ ਸੀ ਇਹਨਾਂ ਦੇ ਮਨ 'ਚ ਸੀਗਾ, ਸ਼ੁਬਾ ਸੀਗਾ ਵੀ ਕੁਛ ਨਾ ਕੁਛ ਇਹ ਕਾਰਾ ਨਾ ਕਰ ਦੇਣ। ਮੈਂ ਪੁਲਿਸ ਨੂੰ ਕਿਹਾ ਵੀ ਤੁਸੀਂ ਜਾ ਕੇ ਦੇਖ ਕੇ ਆਓ। ਉਹਨਾਂ ਨੇ ਜਾ ਕੇ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਆਏ ਇਹ, ਤੇ ਜਦੋਂ ਅਹ, ਕੋਈ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋਇਆ ਉਦੋਂ ਤੱਕ ਉਹਨਾਂ ਨੇ ਉੱਥੇ ਕਾਫੀ ਜ਼ਿਆਦਾ ਬੰਦਿਆਂ ਦਾ ਜਮਾਵੜਾ ਕਰ ਲਿਆ ਸੀ। ਨੌਬਤ ਇੱਥੇ ਤੱਕ ਪਹੁੰਚ ਗਈ ਸੀ ਕਿ ਅਹ, ਮੈਨੂੰ ਡੀਐਸਸੀ ਨੂੰ ਫੋਨ ਕਰਕੇ ਆਪਣੇ ਬੰਦਿਆਂ ਨੂੰ ਉੱਥੋਂ ਰੈਸਕਿਊ ਕਰਕੇ ਬੁਲਾਉਣਾ ਪਿਆ ਉਹਨਾਂ ਚੋਂ। ਮੈਂ ਕਿਹਾ ਤੁਸੀਂ ਆਪਾਂ ਲੜਾਈ ਨਹੀਂ ਕਰਨੀ, ਜਿੰਨੀਆਂ ਸਾਨੂੰ ਲੋਕ ਵੋਟਾਂ ਪਾਣਗੇ ਫੈਸਲਾ ਲੋਕਾਂ ਦਾ ਹੋਣਾ ਚਾਹੀਦਾ। ਪੂਰੇ ਇਤਿਹਾਸ ਦੇ ਬਾਵਜੂਦ ਅਸੀਂ ਆਪਣੇ ਬੰਦੇ ਉੱਥੋਂ ਰੈਸਕਿਊ ਕੀਤੇ। ਹਾਲਾਂਕਿ ਇਹ ਕਹਿੰਦੇ ਜੀ ਅਸੀਂ ਪੇਟੀਆਂ ਬੰਦ ਕਰਾ ਕੇ ਜਾਣਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਪੇਟੀਆਂ ਕਿਤੇ ਨਹੀਂ ਜਾਂਦੀਆਂ, ਜੋ ਹੋਏਗਾ ਠੀਕ ਹੋਏਗਾ। ਔਰ ਅਸੀਂ ਆਪਣੇ ਬੰਦਿਆਂ ਨੂੰ ਉੱਥੋਂ ਇੱਕ ਕਿਸਮ ਦਾ ਰੈਸਕਿਊ ਕੀਤਾ। ਅਸੀਂ ਮਤਲਬ ਜਿਹੜੀ ਕੋਈ ਵੀ ਸ਼ਰਾਫਤ ਹੁੰਦੀ ਆ ਉਹਨੂੰ ਕਮਜ਼ੋਰੀ ਨਹੀਂ ਸਮਝਣਾ ਚਾਹੀਦਾ। ਬਟ ਇਹ ਘਰੇ ਆ ਗਏ, ਰਾਜ ਵਿਕਰਾਂਤ ਤੇ ਹੋਰ ਇਹਦੇ ਜਿਹੜੇ ਕੁਝ ਬੰਦੇ ਸੀ ਅੰਦਰ ਚਲੇ ਗਏ, ਦੋ ਬੰਦੇ ਇਹਨਾਂ ਦੇ ਬਾਹਰ ਖੜੇ ਸੀ।
ਇਹਨਾਂ ਨੂੰ ਜਿਹੜੇ ਬੰਦੇ ਚੇਜ਼ ਕਰ ਰਹੇ ਸੀ, ਫੋਲੋ ਕਰ ਰਹੇ ਸੀਗੇ, ਬੰਦੇ ਪਿੱਛੇ ਆਏ ਆ ਔਰ ਇਹਨਾਂ ਦੇ ਗੇਟ ਦੇ ਉੱਤੇ ਆ ਕੇ ਜਿਹੜਾ ਲੜਕਾ ਜਿਹਨੂੰ ਮੈਂ ਮਿਲ ਕੇ ਆਇਆ ਹੁਣ, ਉਹਦੇ ਇਹਨਾਂ ਨੇ ਗੋਲੀ ਮਾਰੀ ਆ। ਔਰ ਤੁਸੀਂ ਦੇਖੋ ਵੀ ਉਹਦੀ ਕਿਸਮਤ ਦੇਖੋ ਵੀ ਕਹਿੰਦੇ ਹੁੰਦੇ ਨਾ ਵੀ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਉਹਦੇ ਗੋਲੀ ਇੱਥੋਂ ਲੱਗ ਕੇ ਔਰ ਕੰਨ ਕੋਲ ਜਾ ਕੇ ਨਿਕਲੀ ਆ। ਜੇ ਉਹ ਸਿੱਧੀ ਚਲੀ ਜਾਂਦੀ ਹੈ ਤਾਂ ਵੀ ਡੈਥ ਸੀ, ਉੱਪਰ ਚਲੀ ਜਾਂਦੀ ਤਾਂ ਵੀ ਡੈਥ ਸੀ, ਥੋੜੀ ਨੀਚੇ ਚਲੀ ਜਾਂਦੀ ਤਾਂ ਵੀ ਡੈਥ ਸੀ, ਚਾਰੋਂ ਪਾਸੇ ਡੈਥ ਸੀਗਾ। ਉਹ ਕੁਦਰਤ ਨੇ ਉਹਨੂੰ ਹੱਥ ਦੇ ਕੇ ਉਹਨੂੰ ਜਿਹੜਾ ਬਚਾਇਆ। ਬਟ ਇਹਦੇ 'ਚ ਮੈਂ ਦੋ ਗੱਲਾਂ ਕਹਿਣਾ ਚਾਹੁੰਦਾ ਜੀ, ਮੈਂ ਬੜਾ ਸਾਫ਼ ਤਰੀਕੇ ਨਾਲ ਕਹਿ ਰਿਹਾ ਜੀ। ਇਹ ਇੱਕ ਤਾਂ ਉਹ ਸ਼ੂਟਰ ਸੀਗੇ ਜਿਹੜੇ ਪੈਟੀ ਕ੍ਰਿਮੀਨਲ ਆ, ਜਿਹਨਾਂ ਨੂੰ ਮੈਂ ਪੈਟੀ ਕ੍ਰਿਮੀਨਲ ਸਮਝਦਾ, ਜਿਹਨਾਂ ਨੂੰ ਕਿ ਮੋਟਰਸਾਈਕਲ ਦੇ ਕੇ, ਪਿਸਤੌਲ ਦੇ ਕੇ, ਗੋਲੀ ਦੇ ਕੇ ਭੇਜਿਆ ਗਿਆ ਸੀ ਕਿ ਤੁਸੀਂ ਜਾਓ ਤੇ ਗੋਲੀ ਮਾਰਿਓ, ਪਰਵਾਹ ਨਹੀਂ ਕਰਨੀ। ਲੇਕਿਨ ਉਹਨਾਂ ਨਾਲ ਤਾਂ ਅਸੀਂ ਕਰਾਂਗੇ ਕਰਾਂਗੇ ਉਹਨਾਂ ਨਾਲ ਤਾਂ ਪੁਲਿਸ ਡੀਲ ਕਰੇਗੀ ਕਰੇਗੀ, ਬਟ ਜਿਨ੍ਹਾਂ ਨੇ ਉਹਨਾਂ ਨੂੰ ਭੇਜਿਆ ਉੱਥੇ, ਜਿਨ੍ਹਾਂ ਨੇ ਪਿਸਤੌਲ ਲੈ ਕੇ ਦਿੱਤਾ, ਜਿਨ੍ਹਾਂ ਨੇ ਉਹਨੂੰ ਗੋਲੀ ਚਲਾਉਣ ਲਈ ਭੇਜਿਆ ਔਰ ਜਿਨ੍ਹਾਂ ਨੇ ਗੋਲੀ ਚਲਵਾਈ, ਜਿਹੜੇ ਉਹਨਾਂ ਦੇ ਪੁਸ਼ਤ ਪਨਾਹੀ ਕਰਨ ਵਾਲੇ ਆ, ਉਹਨਾਂ ਦੇ ਮਾਸਟਰ ਹੈਗੇ ਆ ਜਿਹੜੇ, ਅਸੀਂ ਉਹਨਾਂ ਇਸ ਵਾਰੀ ਉਹਨਾਂ ਨੂੰ ਵੀ ਨਹੀਂ ਛੱਡਣੇ ਜੀ। ਉਹਦੀ ਜੜ੍ਹੋਂ ਖਤਮ ਕਰਾਂਗੇ ਇਸ ਬਿਮਾਰੀ ਨੂੰ। ਜਿਹੜੇ ਕੈਂਸਰ ਹੈ, ਜਿਹੜੀ ਵੀ ਉਹਦੀ ਬਿਮਾਰੀ ਦੀ ਜੜ੍ਹ ਫੜ ਕੇ ਉਹਦਾ ਇਲਾਜ ਕਰਾਂਗੇ ਔਰ ਜਿਹੜਾ ਗੈਂਗਸਟਰਵਾਦ ਹੈ ਉਹਨੂੰ ਜੜ੍ਹੋਂ ਖਤਮ ਕਰਾਂਗੇ। ਔਰ ਮੈਂ ਇੱਕ ਅਪੀਲ ਜ਼ਰੂਰ ਕਰਨੀ ਚਾਹੁੰਦਾ ਕਿ ਜਿੰਨੇ ਮਾਪੇ ਆ, ਇਹ ਗੋਲੀਆਂ ਚਲਾਉਣ ਵਾਲੇ ਵੀ ਪੰਜਾਬੀ ਆ। ਮੈਂ ਫਿਰ ਕਹਿੰਦਾ ਜੀ, ਮੈਨੂੰ ਜਿਹੜੇ ਉਹਨਾਂ ਦੇ ਮਾਂ-ਬਾਪ ਆ, ਮੈਨੂੰ ਉਹਨਾਂ ਦੇ ਨਾਲ ਵੀ ਹਮਦਰਦੀ ਹੈ ਜੀ। ਆਪਣੇ ਬੱਚਿਆਂ ਨੂੰ ਸਮਝਾਓ ਜੀ, ਇਹ ਜਿਹੜੇ ਬੰਦੇ ਤੁਹਾਡੇ ਬੱਚਿਆਂ ਨੂੰ ਗੈਂਗਸਟਰ ਬਣਾਉਂਦੇ ਆ, ਜਿਨ੍ਹਾਂ ਨੇ ਤੁਹਾਡੇ ਬੱਚਿਆਂ ਤੋਂ ਸਮਗਲਿੰਗ ਕਰਾਉਂਦੇ ਆ, ਜਿਹੜੇ ਨੇ ਤੁਹਾਡੇ ਬੱਚਿਆਂ ਨੂੰ ਅੱਤਵਾਦੀ ਬਣਾਇਆ, ਇਹਨਾਂ ਤੋਂ ਸਾਵਧਾਨ ਹੋ ਜਾਓ। ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਬਚਾਉਣੀ ਹੈ, ਚਾਹੇ ਉਹ ਬੰਦਾ ਪੁਲਿਸ 'ਚ ਹੋਵੇ, ਚਾਹੇ ਉਹ ਗੈਂਗਸਟਰ ਹੋਵੇ, ਜਾਂ ਉਹ ਇਨੋਸੈਂਟ ਹੋਵੇ, ਜਿਹੋ ਜਿਹਾ ਸਾਡਾ ਬੰਦਾ ਸੀ ਜਿਹਨੂੰ ਵਿਚਾਰੇ ਨੂੰ ਪਤਾ ਹੀ ਕੁਛ ਨਹੀਂ ਹੈ, ਮਤਲਬ ਕ੍ਰਾਈਮ ਹੁੰਦਾ ਕੀ ਹੈ, ਜਿਹਨੂੰ ਕੋਈ ਪਤਾ ਹੀ ਨਹੀਂ ਹੈ, ਜਿਹੜਾ ਭੋਲਾ ਭਾਲਾ ਹੈ, ਚਾਹੇ ਉਹ ਹੋਵੇ, ਲੇਕਿਨ ਪੁੱਤ ਤਾਂ ਪੰਜਾਬ ਦਾ ਮਰਦਾ।
ਬਾਈਟ ਚੱਲ ਰਹੀ ਹੈ। ਬਾਈਟ ਚੱਲ ਰਹੀ ਹੈ। ਹਾਂ, ਇਸ ਤੋਂ ਬਾਅਦ ਲਾਈਵ ਦੇਣਾ।
ਡਾਕਟਰ ਸਾਹਿਬ, ਰਾਣਾ ਬਲਾਚੌਰੀਆ ਦੇ ਕੇਸ ਦੇ ਵਿੱਚ ਕਿਵੇਂ ਦੇਖ ਰਹੇ ਹੋ, ਕਿਸ ਤਰੀਕੇ ਦੇ ਸਵਾਲੀਆ ਨਿਸ਼ਾਨ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਇਹਨੂੰ ਬਹੁਤ ਸੀਰੀਅਸਲੀ ਲੈ ਰਹੇ ਹਾਂ ਜੀ। ਪਹਿਲੀ ਗੱਲ ਤਾਂ ਹੈ ਜੀ, ਜਿਹੜਾ ਆਪਣੇ ਉਹ ਮਤਲਬ ਐਕਚੁਅਲੀ ਤਾਂ ਉਹ ਤਾਂ ਸਪੋਰਟਸ ਦਾ ਸਪਾਂਸਰ ਸੀਗਾ ਨਾ ਜੀ, ਉਹ ਖੇਡਾਂ ਕਰਾ ਰਿਹਾ ਸੀ। ਪੰਜਾਬ ਸਰਕਾਰ ਖੇਡਾਂ ਨੂੰ ਪ੍ਰਮੋਟ ਕਰਦੀ ਹੈ। ਮੈਨੂੰ ਬਹੁਤ ਅਫਸੋਸ ਹੈ ਇਸ ਗੱਲ ਦਾ, ਬਹੁਤ ਦੁੱਖ ਹੈ, ਮੇਰੇ ਬੱਚੇ ਵਰਗਾ ਸੀ ਉਹ, ਤੇ ਉਹਦੇ ਮਾਂ-ਬਾਪ ਨਾਲ ਮੇਰੀ ਹਮਦਰਦੀ ਹੈ। ਅਸੀਂ ਉਹਨਾਂ ਦੇ ਨਾਲ, ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੀ ਹੈ। ਇਹ ਉਸ ਇੰਸੀਡੈਂਸ ਨੂੰ ਮੈਂ ਥੋੜ੍ਹਾ ਜਿਹਾ ਅਲੱਗ ਦੇਖਦਾ।